ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ MG fashion boutique ਵੱਲੋਂ। ਤੁਸੀਂ ਸਾਰੇ ਜਾਣੇ ਪੁੱਛਦੇ ਹੁੰਦੇ ਹੋ ਕਿ ਤੁਸੀਂ ਮੈਡਮ ਬ੍ਰਾਈਡਲ ਲਹਿੰਗੇ ਬਾਰੇ ਆਰਡਰ ਬਾਰੇ ਕਹਿ ਦਿੰਦੇ ਹੋ, ਪਰ ਤੁਸੀਂ ਸਾਨੂੰ ਵੀਡੀਓ ਨਹੀਂ ਦਿੰਦੇ। ਪਰ ਤੁਹਾਨੂੰ ਅਸੀਂ ਆਹ ਲਹਿੰਗੇ ਦੀ ਵੀਡੀਓ ਦਿਖਾਵਾਂਗੇ। ਤਕਰੀਬਨ ਆਲਮੋਸਟ ਜਿੰਨੇ ਵੀ ਲਹਿੰਗੇ ਤਿਆਰ ਕਰਦੇ ਨੇ, ਹਨਾ, ਉਹ ਕਲੀਆਂ ਦੇ ਕੱਪੜੇ ਦੇ ਬੈਕ ਸਾਈਡ ਤੇ ਬਸ ਪੇਸਟਿੰਗ ਲਗਾ ਕੇ ਉਹਦੀਆਂ ਕਲੀਆਂ ਦੀ ਸ਼ੇਪ ਦੇ ਵਿੱਚ ਉਹਨਾਂ ਨੂੰ ਵਰਕ ਕਰ ਦਿੰਦੇ ਆ। ਪਰ ਅਸੀਂ ਇੱਦਾਂ ਬਿਲਕੁਲ ਨਹੀਂ ਕਰਦੇ, ਕਿਉਂਕਿ ਜਦੋਂ ਆਫਟਰ ਡਰਾਈ ਕਲੀਨ ਨਾ, ਅਗਰ ਕਿਸੇ ਦਾ ਕਰੇਪ ਦਾ ਕੱਪੜਾ ਹੁੰਦਾ ਜਾਂ ਪਿਓਰ ਦਾ ਖਾਦੀ ਦਾ, ਤੁਸੀਂ ਆਮ ਦੇਖਿਓ ਕਿ ਉਹਦੇ ਵਿੱਚ ਨਾ ਡੈਂਟ ਪੈਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਪੇਸਟਿੰਗ ਛੁੱਟਣੀ ਸ਼ੁਰੂ ਹੋ ਜਾਂਦੀ ਆ। ਪਿੱਛੋਂ ਵਾਈਟ ਵਾਈਟ ਪੇਸਟਿੰਗ ਹੁੰਦੀ ਆ। ਆਲਮੋਸਟ ਤੋਂ ਰੈਡੀਮੇਡ ਤੋਂ ਲੈ ਕੇ ਸਾਰੇ ਜਿੰਨੇ ਵੀ ਆਲਮੋਸਟ ਆਪਾਂ ਲਹਿੰਗੇ ਤਿਆਰ ਕਰਾਉਂਦੇ ਹਾਂ, ਉਹ ਤੋਂ ਛੁੱਟਣੀ ਸ਼ੁਰੂ ਹੋ ਜਾਂਦੀ ਆ, ਠੀਕ ਆ। ਇਸ ਕਰਕੇ ਜਿਹੜਾ ਵੀ ਅਸੀਂ ਲਹਿੰਗਾ ਤਿਆਰ ਕਰਦੇ ਹਾਂ, ਪੂਰੀ ਡਿਸਕਸ ਕਰਕੇ ਜਿਹੜਾ ਸਾਡੇ ਸਿਲਾਈ ਵਾਲੇ ਮਾਸਟਰ ਨੇ ਅਤੇ ਜਿਹੜਾ ਸਾਡਾ ਡਿਜ਼ਾਈਨਰ ਆ ਜੋ ਲਹਿੰਗੇ ਤਿਆਰ ਕਰਦਾ ਆ, ਉਹ ਸਾਰਿਆਂ ਦੀ ਡਿਸਕਸ ਹੁੰਦੀ ਆ ਕਿ ਇਹ ਇੰਨੇ ਫਿਊਚਰ ਕਸਟਮਰ ਨੇ ਇੰਨਾ ਮਹਿੰਗਾ ਲਹਿੰਗਾ ਰੈਡੀ ਕਰਾਉਣਾ ਹੁੰਦਾ ਆ ਕਿ ਉਹ ਲਹਿੰਗੇ ਦੇ ਵਿੱਚ ਕੋਈ ਉਹਨੂੰ ਆਉਣੇ ਵਾਲੇ ਟਾਈਮ 'ਚ ਡਰਾਈਕਲੀਨ ਤੋਂ ਬਾਅਦ ਕੋਈ ਪ੍ਰੋਬਲਮ ਨਾ ਆਵੇ, ਹੈ ਨਾ। ਇਸ ਕਰਕੇ ਲਹਿੰਗੇ ਦੀ ਹਰ ਇੱਕ ਫਲੇਅਰ ਤੋਂ ਲੈ ਕੇ ਹਰ ਇੱਕ ਚੀਜ਼ ਦੇ ਕੇਅਰ ਕੀਤੀ ਜਾਂਦੀ ਆ, ਠੀਕ ਆ ਜੀ, ਵੀ ਲਹਿੰਗਾ ਕਿੱਦਾਂ ਦਾ ਤਿਆਰ ਕਰਨਾ ਆ, ਕਿੱਦਾਂ ਦਾ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ। ਮੰਨ ਕੇ ਚੱਲੋ ਫੋਰ ਐਗਜ਼ਾਮਪਲ ਅਸੀਂ ਲਹਿੰਗੇ ਦਾ ਸਾਰਾ ਪੈਟਰਨ ਦਿਖਾਉਂਦੇ ਰਹਾਂਗੇ, ਪਰ ਇੱਕ ਗੱਲ ਇਹ ਹੈ ਕਿ ਅਸੀਂ ਕਸਟਮਰ ਦੇ ਵੇਅਰ ਕੀਤਾ ਹੋਇਆ ਸ਼ਾਇਦ ਤੁਹਾਨੂੰ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਦਿਖਾ ਨਹੀਂ ਸਕਦੇ। ਵੀਡੀਓ ਦੇਖਣ ਲਈ thank.